ਦੇਖੋ, ਪਿਛਲੇ ਦਿਨੀਂ ਇੱਕ ਜਿਹੜਾ ਇਨਸੀਡੈਂਟ ਹੋਇਆ, ਉਹ ਇਨਸੀਡੈਂਟ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰੀਕੇ ਪੰਜਾਬ ਸਰਕਾਰ ਦੇ ਇੱਕ ਮਹਿਕਮੇ ਦੇ ਮੰਡੀ ਬੋਰਡ ਦੇ ਇੰਜੀਨੀਅਰ ਇਨ ਚੀਫ, ਉਹਨਾਂ ਨੇ ਮੈਨੂੰ ਸਿੱਧੀ ਆਪਣੇ ਫੋਨ ਤੋਂ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਔਰ ਪਹਿਲਾਂ ਤਾਂ ਮੈਂ ਸ਼ੁਰੂਆਤ ਉੱਥੋਂ ਕਰਦਾ ਕਿ ਸਾਰੀ ਚੀਜ਼ ਸ਼ੁਰੂ ਕਿੱਥੋਂ ਹੋਈ। ਮੈਂ ਤੁਹਾਨੂੰ ਅੱਜ ਉਹ ਰਿਕਾਰਡਿੰਗ ਸਾਂਝੀ ਕਰਦਾ ਕਿ ਗੱਲ ਦੀ ਸ਼ੁਰੂਆਤ ਹੈ ਜਿਹੜੀ, ਜਿੱਥੇ ਮੰਡੀ ਬੋਰਡ ਦਾ ਨਾਮ ਆਇਆ। ਆਪਾਂ ਪਹਿਲਾਂ ਸ਼ੁਰੂ ਉੱਥੋਂ ਕਰਦੇ ਹਾਂ ਤੇ ਫੇਰ ਅੱਗੇ ਕਰਦੇ ਹਾਂ। ਮੈਂ ਤੁਹਾਨੂੰ ਜਰਾ ਕਾ ਵੀਡੀਓ ਸੁਣਾਉਣਾ ਇੱਕ ਵਾਰੀ।
ਜਿਹਦਾ ਕੋਈ ਲਿਖਤ ਆਦੇਸ਼ ਹੀ ਨਹੀਂ। ਅਸੀਂ ਭਰਤੀ ਕਰਕੇ ਅਸੀਂ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ਾਂ 'ਚ ਜਿਹੜੀਆਂ ਅਸੀਂ ਮੀਟਿੰਗਾਂ ਉੱਥੇ ਮੰਡੀ ਬੋਰਡ ਦੇ ਦਫ਼ਤਰ ਬਹਿ ਕੇ ਨੇ ਆਪਾਂ, ਤਾਂ ਫਿਰ ਉਹ ਤਾਂ ਫਿਰ ਲੋਕਾਂ ਨੂੰ ਦਿਖ ਰਿਹਾ ਕਿ ਇਹ ਏਜੰਸੀਆਂ ਦੇ ਕੌਣ ਬੰਦੇ ਆ, ਕੌਣ ਕਿਹਦੇ ਨਾਲ ਰਿਲੇਟਡ ਹੈ, ਇਹ ਆਉਣ ਵਾਲੇ ਦਿਨਾਂ 'ਚ ਚੰਗੀ ਤਰ੍ਹਾਂ ਖੁਲਾਸੇ ਕਰ ਦਿਆਂਗੇ।
ਠੀਕ ਹੈ ਕਲੇਰ ਸਾਹਿਬ, ਇੱਕ ਮਿੰਟ ਜਵਾਬ ਲੈ।
ਜਿੰਨਾ ਚਿਰ ਮੁੱਖ ਦਫ਼ਤਰ ਨਹੀਂ ਮਿਲਦਾ, ਓਨਾ ਚਿਰ ਮੰਡੀ ਬੋਰਡ ਦਾ ਦਫ਼ਤਰ ਹੋਵੇ, ਕੋਈ ਰੈਸਟ ਹਾਊਸ ਹੋਵੇ, ਕਿਸੇ ਦਾ ਘਰ ਹੋਵੇ ਤੇ ਭਾਵੇਂ ਕੋਈ ਥਾਂ ਹੋਵੇ, ਸਾਨੂੰ ਜਿੱਥੇ ਥਾਂ ਮਿਲੂਗੀ ਬੈਠਣ ਨੂੰ, ਅਸੀਂ ਮੀਟਿੰਗਾਂ ਕਰਾਂਗੇ। ਇਹ ਇਹ ਗੱਲ ਕਿਸੇ ਨੂੰ ਸਮਝ ਲੈਣੀ ਚਾਹੀਦੀ। ਜਿਹੜੀ ਤੁਸੀਂ ਮੰਡੀ ਬੋਰਡ ਦੇ ਦਫ਼ਤਰ 'ਚ ਮੀਟਿੰਗ ਦੀ ਗੱਲ ਕੀਤੀ ਹੈ ਕਲੇਰ ਸਾਹਿਬ, ਉੱਥੇ ਤਾਂ ਤੁਹਾਡੀ ਪਾਰਟੀ ਦਾ ਜਨਰਲ ਸਕੱਤਰ ਤੇ ਪਾਰਟੀ ਦਾ ਬੁਲਾਰਾ ਵੀ ਵਿੱਚ ਸੀ। ਜੇ ਉਹ ਏਜੰਸੀਆਂ ਦਾ ਬੰਦਾ ਹੈਗਾ ਤੇ ਫਿਰ ਤੁਸੀਂ ਸਕਦੀ ਹੈ ਗੱਲ ਤਾਂ ਮਤਲਬ ਮੰਡੀ ਬੋਰਡ ਦੇ ਦਫ਼ਤਰ ਅਸੀਂ ਕੁਦਰਤੀ ਸਾਰੇ ਬੈਠੇ ਆ, ਇੱਕ ਵੈਸੇ ਭਾਈਚਾਰਕ ਤੌਰ ਤੇ ਬੈਠੇ ਆ, ਉੱਥੇ ਕੋਈ ਸਰਕਾਰੀ ਦਫ਼ਤਰ 'ਚ ਜਾ ਕੇ ਕੋਈ ਪੋਲੀਟੀਕਲ ਮੀਟਿੰਗ ਨਹੀਂ ਹੁੰਦੀ ਸੀਗੀ। ਪਰ ਜੇ ਉਹ ਮੀਟਿੰਗ ਤੇ ਤੁਹਾਨੂੰ ਰੰਜ ਹੈ ਜਾਂ ਤੁਹਾਨੂੰ ਲੱਗਦਾ ਵੀ ਉੱਥੇ ਏਜੰਸੀਆਂ ਦਾ ਬੰਦਾ ਹੈ, ਤਾਂ ਫਿਰ ਜਨਰਲ ਸਕੱਤਰ ਹੈ ਤੁਹਾਡੀ ਪਾਰਟੀ ਦਾ, ਬੁਲਾਰਾ ਵੀ ਹੈ ਕਰਨੈਲ ਸਿੰਘ ਪੀਰ ਮੁਹੰਮਦ, ਮੈਂ ਨਾਂ ਲੈ ਰਿਹਾ ਹੈ, ਤਾਂ ਕਿਰਪਾ ਕਰਕੇ ਫਿਰ ਉਹਨੂੰ ਪਾ-
ਠੀਕ ਹੈ, ਠੀਕ ਹੈ ਬਰਾੜ ਸਾਹਿਬ, ਤੁਹਾਡੀ ਗੱਲ ਆ ਗਈ। ਕਲੇਰ ਸਾਹਿਬ ਦਾ ਜਵਾਬ ਲੈ ਲੈਂਦੇ ਹਾਂ। ਹਾਂਜੀ ਕਲੇਰ ਸਾਹਿਬ।
ਤੇਜਾ ਜੀ, ਦੇਖੋ, ਬੜੀ ਹੈਰਾਨੀ ਹੈ ਕਿ ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਸਿਰਫ ਮੰਡੀ ਬੋਰਡ ਦੇ ਦਫ਼ਤਰ ਦਾ ਨਾਂ ਲਿਆ।
ਮੈਂ ਲੈਤਾ ਨਾ, ਮੈਂ ਲੈਤਾ ਜਦੋਂ ਤੁਸੀਂ ਗੱਲ
ਤੇ ਦੇਖੋ ਕਿੰਨੀਆਂ ਮਿਰਚਾਂ ਲੱਗੀਆਂ ਉਸ ਗੱਲ ਤੇ।
ਚਲੋ ਬਰਾੜ ਸਾਹਿਬ, ਕਲੇਰ ਸਾਹਿਬ ਨੂੰ ਗੱਲ ਪੂਰੀ ਕਰ।
ਹੁਣ ਇਹ ਗੱਲ ਹੈਗੀ ਹੈ ਕਿ ਸੁਧਾਰ ਲਹਿਰ ਦੇ ਜਿਹੜੇ ਬੁਲਾਰੇ ਨੇ ਚਰਨਜੀਤ ਬਰਾੜ, ਉਹ ਆਪ ਇਹ ਗੱਲ ਕਹਿੰਦੇ ਨੇ ਕਿ ਸਾਡੀ ਮੰਡੀ ਬੋਰਡ ਦੇ ਵਿੱਚ ਮੀਟਿੰਗ ਹੁੰਦੀ, ਕਿਉਂਕਿ ਮੈਂ ਤਾਂ ਇਕੱਲਾ ਮੰਡੀ ਬੋਰਡ ਦਾ ਨਾਂ ਲਿਆ, ਮੁੜ ਕੇ ਤਾਂ ਜੋ ਕੁਝ ਬੋਲੇ ਨੇ ਕਿ ਮੰਡੀ ਬੋਰਡ 'ਚ ਕਿਹਦੀ ਮੀਟਿੰਗ ਹੁੰਦੀ ਹੈ, ਉੱਥੇ ਕੌਣ-ਕੌਣ ਸ਼ਾਮਲ ਹੈ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਦਾ ਨਾਂ ਚਰਨਜੀਤ ਬਰਾੜ ਲੈ ਕੇ ਆਏ। ਸੋ ਮੇਰਾ ਇਹ ਵਿਸ਼ਾ ਹੀ ਨਹੀਂ ਸੀ। ਮੈਂ ਅੱਗੇ ਵੀ ਇਹ ਗੱਲ ਕਹੀ ਹੈ ਕਿ ਮੇਰਾ ਵਿਸ਼ਾ ਤਾਂ ਇੱਕੋ ਹੈ ਕਿ ਭਾਈ ਕੀ ਸਰਕਾਰ ਦਾ ਜਿਹੜਾ ਮੰਡੀ ਬੋਰਡ ਹੈ ਉਹ ਕਿਸਾਨਾਂ ਦੀ ਬਿਹਤਰੀ ਲਈ ਬਣਾਇਆ ਗਿਆ ਹੈ ਉਹ ਦਫ਼ਤਰ, ਕਿ ਜਿਹੜੇ ਸੁਧਾਰ ਲਹਿਰ ਜਾਂ ਬਾਗੀ ਲਹਿਰ ਦੇ ਲੀਡਰ ਹੈ ਇਹਨਾਂ ਦੀਆਂ ਮੀਟਿੰਗਾਂ ਤੇ ਕੀ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਕਰਨ ਦੇ ਲਈ ਸਾਰਾ ਮੰਡੀ ਬੋਰਡ ਦਾ ਬਣਾਇਆ ਗਿਆ। ਉਸ ਤੋਂ ਬਾਅਦ ਇਹ ਗੱਲ ਉੱਥੇ ਖਤਮ ਹੋ ਜਾਂਦੀ ਹੈ, ਕਿਉਂਕਿ ਪੋਲੀਟੀਕਲ ਬੰਦੇ ਆ, ਪੋਲੀਟੀਕਲ ਗੱਲ ਇੱਕ ਚੈਨਲ ਤੇ ਕੀਤੀ, ਦੂਜੇ ਬੰਦੇ ਨੇ ਉਹ ਐਡਮਿਟ ਕਰ ਲਈ, ਡਿਨਾਈ ਨਹੀਂ ਕੀਤੀ, ਤੇ ਉਹ ਤੋਂ ਬਾਅਦ ਇਹ ਡਿਬੇਟ ਖਤਮ ਹੋ ਗਈ, ਅਸੀਂ ਆਪੋ ਆਪਣੇ ਕੰਮਾਂ ਕਾਰਾਂ ਚ ਲੱਗੇ।
ਇੱਕ ਵੱਜ ਕੇ ਤੇਰਾਂ ਮਿੰਟ ਦੇ ਕਰੀਬ ਇੱਕ ਸ਼ਖਸ ਮੈਨੂੰ ਕਾਲ ਕਰਦਾ ਹੈ ਤੇ ਉਹ ਨੰਬਰ ਅਨਨੋਨ ਨੰਬਰ ਤੋਂ ਕਾਲ ਕਰਦਾ, ਤੇ ਜਿਹੜਾ ਬੰਦਾ ਕਾਲ ਕਰਦਾ ਆਪਣਾ ਨਾਂ ਜਤਿੰਦਰ ਭੰਗੂ ਦੱਸਦਾ। ਉਹ ਜਤਿੰਦਰ ਭੰਗੂ ਕੀ ਕੁਝ ਕਹਿੰਦਾ, ਕਿਉਂਕਿ ਅੱਜ ਇਹ ਪ੍ਰੈਸ ਕਾਨਫਰੰਸ ਤਾਂ ਕਰਨੀ ਪੈ ਰਹੀ ਹੈ ਕਿ ਹੁਣ ਮੁੱਕਰ ਰਿਹਾ। ਹੁਣ ਕਹਿੰਦਾ ਜੀ ਮੈਂ ਕਾਲ ਕੀਤੀ ਹੈ, ਕਾਲ ਮੰਨਦਾ ਕਿਉਂਕਿ ਆਪਦੇ ਨੰਬਰ ਤੋਂ ਹੋਈ ਹੈ, ਤੇ ਕਾਲ ਦੇ ਵਿੱਚ ਇਹ ਵੀ ਕਹਿੰਦਾ ਕਿ ਮੈਂ ਗੁੱਸੇ 'ਚ ਕਾਲ ਕੀਤੀ, ਮੈਨੂੰ ਗੁੱਸਾ ਸੀ। ਇਹ ਵੀ ਮੰਨ ਗਿਆ ਕਿ ਮੈਂ ਗੁੱਸੇ 'ਚ ਕਾਲ ਕੀਤੀ, ਮੈਂ ਕਾਲ ਕੀਤੀ ਹੈ, ਪਰ ਹਾਂ ਜਿਹੜੀ ਅੰਦਰ ਗੱਲ ਹੋਈ ਹੈ ਉਹ ਕਹਿੰਦਾ ਏ ਆਈ ਜਨਰੇਟਡ ਹੈ। ਜਿੱਥੇ ਪੰਜਾਹ ਬੰਦਿਆਂ ਦੀ ਗੱਲ ਹੋਈ ਹੈ, ਉਹ ਪੰਜਾਹ ਬੰਦਿਆਂ ਦੀ ਗੱਲ ਕਹਿੰਦਾ ਐ ਨਹੀਂ ਹੋਈ ਸੀ, ਐ ਹੋਈ ਸੀ। ਦੇਖੋ ਕਿੰਨੀ ਹਾਸੋਹੀਣੀ ਗੱਲ ਹੈ। ਕਾਲ ਕਰਨਾ ਮੰਨਦਾ, ਆਪਦਾ ਗੁੱਸਾ ਮੰਨਦਾ ਕਿ ਮੰਡੀ ਬੋਰਡ ਦਾ ਨਾਂ ਆਇਆ ਮੈਂ ਤਾਂ ਕਾਲ ਕੀਤੀ, ਤੇ ਉਹ ਤੋਂ ਬਾਅਦ ਅੰਦਰਲਾ ਕੰਟੈਂਟ ਮੰਨੀ ਜਾਂਦਾ। ਤਾਂ ਮੈਂ ਜਤਿੰਦਰ ਭੰਗੂ ਨੂੰ ਪੁੱਛਦਾ ਵੀ ਹੁਣ ਡਰ ਕਾਹਦਾ, ਹੁਣ ਰਹਿ ਕੀ ਗਿਆ ਪਿੱਛੇ ਮੰਨਣ ਨੂੰ, ਜਦੋਂ ਸਾਰਾ ਕੁਝ ਤਾਂ ਮੰਨ ਲਿਆ। ਤੇ ਅੱਜ ਦੂਜੀ ਗੱਲ ਹੈ, ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ ਨਾ, ਡਰਦੇ ਨਹੀਂ ਹੁੰਦੇ ਫਿਰ ਤੇਰੇ ਵਾਂਗੂ। ਇਹ ਡਰਨਾ ਨਹੀਂ ਸੀ ਚਾਹੀਦਾ ਭੰਗੂ ਸਾਹਿਬ, ਅੱਜ ਹੁਣ ਐਡਮਿਟ ਕਰਦੇ ਜੇ ਕਾਲ ਕੀਤੀ ਹੈ, ਮੇਰੇ ਕੋਲੇ ਪ੍ਰੂਫ ਹੈ ਔਰ ਇਹ ਪ੍ਰੋਪਰ ਜਾਂਚ ਦੇ ਵਿੱਚ ਆ ਜਾਣਾ ਕਿ ਜੈਨੂਅਨ ਹੈ, ਤੇ ਫਿਰ ਹੁਣ ਮੁੱਕਰ ਕੇ ਕੀ ਹੁਣ ਪੁਲਿਸ ਤੋਂ ਡਰ ਲੱਗਣ ਲੱਗ ਗਿਆ? ਪਹਿਲਾਂ ਧਮਕੀਆਂ ਦਿੰਦੇ ਆ, ਫਿਰ ਆਪਾਂ ਪੁਲਿਸ ਤੋਂ ਤੇ ਕੋਰਟਾਂ ਤੋਂ ਡਰਦੇ ਆ। ਤੁਸੀਂ ਇੱਕ ਮਿੰਟ ਕਾਲ ਸੁਣੋ, ਕਾਲ ਤੋਂ ਬਾਅਦ ਸਾਰੀ ਚੀਜ਼ ਕਲੀਅਰ ਹੋ ਜਾਣੀ।
ਕੌਣ ਬੋਲ ਰਿਹਾ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ ਦੱਸੋ।
ਹਾਂ, ਤੂੰ ਕਹਿੰਦਾ ਕਿ ਮੈਂ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ।
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਕਹਿਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਪੁਰਾਣਾ ਯਾਰ ਆ, ਅੱਜ ਦਾ ਥੋੜਾ ਵਾ।
ਹੈਂ? ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਮੈਂ ਮੈਂ ਬੰਦੇ ਬਹੁਤ ਮਾਰੇ ਆ, ਇਹਨਾਂ ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ। ਅੱਜ ਵੀ ਮੇਰਾ ਨਾਮ ਬੋਲਦਾ, ਚੁਰੰਜਾ ਬੰਦਿਆਂ ਚੋਂ ਪੰਜਾਹ ਮਾਰੇ ਉਹਨੇ, ਚਾਰ ਅਜੇ ਪਏ ਆ।
ਹੁਣ ਆਹ ਉਰੇ ਕੀ ਕਹਿ ਰਿਹਾ, ਮੈਂ ਬੰਦੇ ਬਹੁਤ ਮਾਰੇ ਨੇ, ਚਾਹੇ ਆਪਣੇ ਫਾਦਰ ਨੂੰ ਪੁੱਛ ਲਾ, ਚਾਹੇ ਸੈਣੀ ਨੂੰ ਪੁੱਛ ਲਾ, ਮੈਂ ਪੰਜਾਹ ਬੰਦੇ ਮਾਰੇ ਨੇ, ਚਾਰ ਹਲੇ ਉਹਦੇ ਚੋਂ ਰਹਿੰਦੇ ਨੇ। ਹੁਣ ਮੁੱਕਰਦਾ ਨਾ, ਹੁਣ ਕਹਿੰਦਾ ਏ ਆਈ ਜਨਰੇਟਡ ਆ, ਮੈਂ ਪੰਜਾਹ ਬੰਦਿਆਂ ਦੀ ਗੱਲ ਐ ਨਹੀਂ ਸੀ ਕਹੀ, ਐ ਕਹੀ ਸੀ। ਅੱਗੇ ਵੀ ਸੁਣ ਲਓ।
ਤੇਰੇ ਫਾਦਰ ਦਾ ਯਾਰ। ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲਾ।
ਨਹੀਂ ਨਹੀਂ, ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਮੇਰੇ ਨਾਲ ਪੰਗਾ ਲਿਆ ਤਾਂ।
ਅੱਛਾ
ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਲੱਗ ਬੈਠਾ ਵਾ, ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ
ਅੱਛਾ ਅੱਛਾ
ਵਿਆਹ ਤੇ ਆਇਆ। ਹਾਂ, ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ।
ਹਾਂ, ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ
ਕੋਈ ਗੱਲ ਨਹੀਂ, ਕਰ ਲੂੰਗਾ ਰਿਕਾਰਡ ਮੈਂ।
ਕਰਨ ਜੋਗਾ ਤੇ ਮੈਂ ਤਾਂ ਕਹਿਣਾ।
ਯਾਰ ਮੇਰੀ ਗੱਲ ਸੁਣ ਲਾ, ਠੀਕ ਹੈ? ਗੱਲ ਕਰਨੀ ਹੈ ਤਮੀਜ਼ ਨਾਲ ਕਰ, ਬਦਤਮੀਜ਼ ਤਾਂ ਮੇਰੇ ਨਾਲ ਕਰੀ ਨਾ, ਠੀਕ ਹੈ?
ਤੂੰ ਅਕਾਲੀ ਦਲ ਕਾਹਦਾ ਵਾ? ਤੂੰ ਫੋਟੋ ਕਿਹੜੀ ਲਾਈ ਹੈ?
ਓ ਯਾਰ, ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ, ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ।
ਹਾਂ, ਤੇਰੇ ਤੋਂ ਪੁੱਛ ਕੇ ਲਾਉਣੀ ਭੈਣ ਚੋ, ਇਹੋ ਜਿਹੇ ਅਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ?
ਓ ਯਾਰ, ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ, ਦੱਸ ਤੂੰ।
ਤੂੰ ਤੂੰ ਕਿੱਥੋਂ ਆ ਗਿਆ ਅੱਜ ਜੰਮ ਕੇ ਕੱਲ?
ਓ ਯਾਰ, ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ, ਅਕਲ ਸਿੱਖ, ਫੇਰ ਗੱਲ ਕਰੀ ਮੇਰੇ ਨਾਲ।
ਜਾਂ ਮੈਨੂੰ ਦੱਸ, ਮੈਂ ਆ ਜਾ ਇੱਥੇ ਆ ਕੇ।
ਓ ਯਾਰ, ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ, ਠੀਕ ਹੈ?
ਤਰੀਕਾ ਨਹੀਂ ਸਿੱਖ ਸਕਦਾ।
ਨਹੀਂ ਸਿੱਖ ਸਕਦਾ ਤੇ ਫਿਰ ਨਾ ਸਿੱਖ, ਫਿਰ ਗੱਲ ਨਾ ਕਰ, ਫੋਨ ਨਾ ਕਰ। ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ, ਠੀਕ ਹੈ?
ਅੱਗੇ ਤੋਂ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ।
ਅੱਛਾ, ਤੂੰ ਗੋਲੀ ਮਾਰ ਲੇਗਾ।
ਹੁਣ ਇਹ ਅੱਜ ਸ਼੍ਰੀਮਾਨ ਜੀ, ਕਿਉਂਕਿ ਹੁਣ ਬਹੁਤ ਜ਼ਿਆਦਾ ਅੰਦਰ ਡਰ ਬਹਿ ਗਿਆ, ਹੁਣ ਮੈਨੂੰ ਲੱਗਦਾ ਕਿ ਪੁਲਿਸ ਦੀ ਕਾਰਵਾਈ ਤੋਂ ਡਰਦੇ ਹੁਣ ਕਹਿੰਦੇ ਜੀ ਨਾ ਨਾ ਨਾ, ਮੈਂ ਤਾਂ ਇਹ ਗੱਲਾਂ ਹੀ ਨਹੀਂ ਕਹੀਆਂ, ਜਦ ਕਿ ਗੱਲਾਂ ਬਿਲਕੁਲ ਸਪਸ਼ਟ ਨੇ, ਆ ਸਾਰਾ ਕੁਝ ਸਾਹਮਣੇ ਹੈ। ਹੁਣ ਮੈਂ ਪਹਿਲਾਂ ਇੱਕ ਸਵਾਲ ਫੇਰ ਦੁਬਾਰਾ ਦੁਹਰਾਉਣਾ ਚਾਹਨਾ। ਮੈਂ ਜਤਿੰਦਰ ਭੰਗੂ ਨੂੰ ਸਿੱਧਾ ਸਵਾਲ ਕਰਦਾ ਕਿ ਮੈਂ ਆ ਸਾਰੀ ਕਨਵਰਸੇਸ਼ਨ ਤੁਹਾਡੇ ਸਾਹਮਣੇ ਰੱਖਤੀ ਹੈ, ਕੀ ਇਹਦੇ 'ਚ ਕਿਸੇ ਵਿਅਕਤੀ ਦਾ ਨਾਂ ਸੀ? ਕਿ ਜਤਿੰਦਰ ਭੰਗੂ ਦੀ ਮੈਂ ਗੱਲ ਕੀਤੀ? ਮੈਂ ਤਾਂ ਮੰਡੀ ਬੋਰਡ ਦੇ ਦਫ਼ਤਰ ਦੀ ਗੱਲ ਕੀਤੀ ਹੈ। ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੌ ਕਮਰਾ ਹੋਊਗਾ, ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਹੋਣਗੇ। ਕੱਲਾ ਜਤਿੰਦਰ ਭੰਗੂ ਦਾ ਫੋਨ ਆਇਆ, ਫਿਰ ਪਤਾ ਹੀ ਹੁੰਦਾ ਨਾ ਬੰਦੇ ਦੇ ਅੰਦਰਲਾ ਜਿਹੜਾ ਚੋਰ ਹੁੰਦਾ ਉਹ ਸਾਹਮਣੇ ਆ ਜਾਂਦਾ। ਚਲੋ ਮੇਰਾ ਇਹ ਵਿਸ਼ਾ ਨਹੀਂ ਕਿ ਉੱਥੇ ਮੀਟਿੰਗਾਂ ਕਿਉਂ ਕਰਦੇ ਹੋ, ਮੈਂ ਤਾਂ ਸਿੱਧਾ ਕਹਿਣਾ ਕਿ ਪੋਲੀਟੀਕਲ ਪਾਰਟੀ ਦੀਆਂ ਮੀਟਿੰਗਾਂ ਦਫ਼ਤਰ 'ਚ ਕਿਉਂ ਹੁੰਦੀਆਂ ਨੇ। ਪਰ ਲੈ ਚਲੋ ਅੱਜ ਇੱਕ ਚੈਲੰਜ ਮੈਂ ਭੰਗੂ ਸਾਹਿਬ ਤੁਹਾਨੂੰ ਹੋਰ ਕਰ ਦਿੰਦਾ। ਮੀਟਿੰਗਾਂ ਤਾਂ ਬਹੁਤ ਹੁੰਦੀਆਂ ਨੇ, ਮੀਟਿੰਗਾਂ ਤਾਂ ਤੁਹਾਡੀਆਂ ਇੱਕ ਇੱਕ ਦਿਨ ਛੱਡ ਕੇ ਹੁੰਦੀਆਂ ਨੇ। ਤੁਸੀਂ ਐਂ ਕਰੋ ਫਿਰ, ਤੁਹਾਡਾ ਜਿਹੜਾ ਫਸਟ ਫਲੋਰ ਤੇ ਦਫ਼ਤਰ ਹੈ ਮੰਡੀ ਬੋਰਡ ਦੇ ਦਫ਼ਤਰ 'ਚ, ਉੱਥੇ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਇੱਕ ਵਜੇ ਤੋਂ ਚਾਰ ਵਜੇ ਦੀ ਰਿਕਾਰਡਿੰਗ ਪੇਸ਼ ਕਰ ਦਿਓ। ਜੇ ਦਫ਼ਤਰ 'ਚ ਮੀਟਿੰਗਾਂ ਨਹੀਂ ਕਰਾਉਂਦੇ ਨਾ, ਹਾਲਾਂਕਿ ਇਹ ਬਹੁਤ ਵੱਡਾ ਵਿਸ਼ਾ ਨਹੀਂ ਕਿ ਤੁਸੀਂ ਮੀਟਿੰਗਾਂ ਕਰਦੇ ਹੋ, ਤਾਂ ਸਰਕਾਰ ਦੇਖੇ ਵੀ ਸਰਕਾਰ ਦਾ ਇੱਕ ਇੰਜੀਨੀਅਰ ਇਨ ਚੀਫ ਐਸੀਆਂ ਮੀਟਿੰਗਾਂ ਕਿਉਂ ਕਰਾ ਰਿਹਾ। ਪਰ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਵਜੇ ਤੋਂ ਲੈ ਕੇ ਦੁਪਹਿਰੇ ਚਾਰ, ਸ਼ਾਮ ਦੇ ਚਾਰ ਵਜੇ ਤੱਕ ਦੀ ਸਾਰੀ ਸੀਸੀਟੀਵੀ ਫੁਟੇਜ, ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਅੰਦਰ ਆਉਂਦੀ ਹੈ ਮੰਡੀ ਬੋਰਡ 'ਚ, ਹੁਣ ਇਹਨੂੰ ਡਿਲੀਟ ਨਾ ਕਰਿਓ, ਹੁਣ ਇਹਨੂੰ ਲੋਕਾਂ ਸਾਹਮਣੇ ਪੇਸ਼ ਕਰ ਦਿਓ, ਪਤਾ ਲੱਗ ਜਾਊਗਾ ਕਿ ਜਤਿੰਦਰ ਭੰਗੂ ਕਿੱਡਾ ਕੁ ਸੱਚਾ ਬੰਦਾ ਹੈ, ਕਿੰਨੀਆਂ ਕੁ ਸੱਚੀਆਂ ਗੱਲਾਂ ਕਰਦਾ। ਔਰ ਦੂਸਰਾ ਮੈਂ ਸਵਾਲ ਅੱਜ ਜਤਿੰਦਰ ਭੰਗੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ। ਅੰਮ੍ਰਿਤਪਾਲ ਦਾ ਨਾਮ ਕਿਹਨੇ ਲਿਆ? ਅੰਮ੍ਰਿਤਪਾਲ ਦਾ ਨਾਂ ਲਿਆ ਜਤਿੰਦਰ ਭੰਗੂ ਨੇ। ਕਹਿੰਦਾ ਜੀ ਮੈਂ ਅੰਮ੍ਰਿਤਪਾਲ ਦਾ ਬੰਦਾ, ਅਸੀਂ ਇੰਨੇ ਬੰਦੇ ਮੈਂ ਮਾਰੇ ਨੇ ਪੰਜਾਹ, ਚਾਰ ਹਲੇ ਹੋਰ ਮਾਰਨੇ ਨੇ, ਹੁਣ ਤੇਰਾ ਨਾਮ ਵੀ ਇਸ ਲਿਸਟ 'ਚ ਹੈ, ਤੇਰੇ ਵੀ ਸਿਰ ਦੇ ਵਿੱਚ ਗੋਲੀ ਵੱਜੂਗੀ।
ਹੁਣ ਅੱਜ ਇੱਕ ਬੜੇ ਸਪਸ਼ਟ ਤੌਰ ਤੇ ਗੱਲ ਹੈ, ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਪੁੱਛਣਾ ਚਾਹੁੰਦਾ, ਉਹਦੇ ਪਿਤਾ ਜੀ ਨੂੰ, ਉਹਦੇ ਮਾਤਾ ਜੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਜਤਿੰਦਰ ਭੰਗੂ ਜਿਹੜੀਆਂ ਗੱਲਾਂ ਕਰ ਰਿਹਾ, ਇਹ ਤਾਂ ਤੁਹਾਡੇ ਬਿਹਾਫ ਤੇ, ਕਿਉਂਕਿ ਤੁਹਾਡਾ ਬੰਦਾ ਬਣ ਕੇ ਸਾਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ, ਕੀ ਤੁਸੀਂ ਇਹ ਚੀਜ਼ਾਂ ਨਾਲ ਸਹਿਮਤ ਹੋ ਕਿ ਨਹੀਂ? ਤੁਸੀਂ ਸਮਝ ਰਹੇ ਹੋ ਕਿ ਕੀ ਖੇਡ ਚੱਲ ਰਿਹਾ, ਜਾਂ ਤੁਸੀਂ ਵੀ ਇਹ ਚੀਜ਼ ਦੇ ਨਾਲ ਸਹਿਮਤ ਹੋ ਜੋ ਅੱਜ ਜਤਿੰਦਰ ਭੰਗੂ ਕਹਿ ਰਿਹਾ? ਕਿਉਂਕਿ ਉਹ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਬੰਦਾ, ਤੇ ਇਹ ਚੀਜ਼ ਹੁਣ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਧਮਕੀਆਂ ਦੇਣੀਆਂ ਚਾਹੁੰਦੇ। ਔਰ ਫਿਰ ਮੈਂ ਪੰਜਾਬ ਸਰਕਾਰ ਨੂੰ ਇੱਕ ਸਵਾਲ ਕਰਦਾ। ਦੇਖੋ, ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਇਆ, ਉਹ ਅਸੀਂ ਤਾਂ ਲਾਇਆ ਨਹੀਂ, ਨਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ, ਨਾ ਅਰਸ਼ਦੀਪ ਕਲੇਰ ਨੇ ਲਾਇਆ। ਐਨਐਸਏ ਤਾਂ ਲਾਇਆ ਪੰਜਾਬ ਦੀ ਸਰਕਾਰ ਨੇ। ਪੰਜਾਬ ਦੀ ਸਰਕਾਰ ਕਹਿੰਦੀ ਜੀ ਇਹ ਦੇਸ਼ ਤੋੜਨ ਦੀਆਂ ਅੰਮ੍ਰਿਤਪਾਲ ਗੱਲਾਂ ਕਰਦਾ, ਤੇ ਦੂਜੇ ਪਾਸੇ ਜਿਹੜਾ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਸਾਥੀ ਕਹਿੰਦਾ, ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਰਹਿਣਾ, ਅਸੀਂ ਇੰਨੇ ਬੰਦੇ ਮੈਂ ਮਾਰੇ ਨੇ, ਤੇ ਉਹ ਬੰਦਾ ਸਰਕਾਰ ਦਾ ਇੰਜੀਨੀਅਰ ਇਨ ਚੀਫ ਹੈ, ਤਾਂ ਕੀ ਪੰਜਾਬ ਸਰਕਾਰ ਨੇ ਐਸੇ ਬੰਦਿਆਂ ਨਾਲ ਹੱਥ ਮਿਲਾ ਲਏ ਨੇ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਬਹੁਤ ਵੱਡੀ ਗੱਲ ਹੈ ਤੁਹਾਡੇ ਲਈ, ਤੁਹਾਨੂੰ ਆ ਕੇ ਸਪਸ਼ਟ ਕਰਨਾ ਪਊਗਾ ਕਿ ਮੰਡੀ ਬੋਰਡ ਦਾ ਇੱਕ ਅਫਸਰ ਜਿਹੜਾ ਕਹਿੰਦਾ ਕਿ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਮੈਂ ਪੰਜਾਹ ਬੰਦੇ ਮਾਰ ਚੁੱਕਿਆ, ਚਾਰ ਮੈਂ ਹਲੇ ਹੋਰ ਮਾਰਨੇ ਨੇ, ਤੇ ਸਰਕਾਰ ਨੂੰ ਅੱਜ ਚਾਰ ਦਿਨ ਹੋ ਗਏ ਆਡੀਓ ਆਈ ਨੂੰ, ਸਰਕਾਰ ਨੂੰ ਦੋ ਦਿਨ ਹੋ ਗਏ ਮੇਰੀ ਲਿਖਤੀ ਕੰਪਲੇਂਟ ਮਿਲੀ ਨੂੰ, ਇਹਦੇ ਤਾਂ ਹੁਣ ਤੱਕ ਪਰਚਾ ਹੋ ਕੇ ਇਹਦੀ ਜਾਂਚ ਸ਼ੁਰੂ ਹੋਣੀ ਚਾਹੀਦੀ ਸੀ। ਇਹਨੂੰ ਪਹਿਲਾਂ ਤਾਂ ਇੰਟਰੋਗੇਟ ਕਰਕੇ ਪੁੱਛੋ ਵੀ ਇਹਨੇ ਪੰਜਾਹ ਬੰਦੇ ਕਿਹੜੇ ਮਾਰੇ ਨੇ, ਚਾਰ ਇਹਨੇ ਹੋਰ ਕਿਹੜੇ ਮਾਰਨੇ ਨੇ। ਇਹ ਗੱਲਾਂ ਤਾਂ ਸਾਰਿਆਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਤੇ ਦੂਜਾ ਜਤਿੰਦਰ ਭੰਗੂ ਮੈਨੂੰ ਇੱਕ ਗੱਲ ਆ ਕੇ ਦੱਸ ਦੇ, ਕਿਉਂਕਿ ਹੋਰ ਬਹੁਤ ਗੱਲੀਆਂ ਗੱਲਾਂ ਕਰ ਰਿਹਾ ਅਕੇ ਜੀ ਮੇਰੇ ਤਾਂ ਅਰਸ਼ਦੀਪ ਕਲੇਰ ਨਾਲ ਪੁਰਾਣੇ ਡਿਫਰੈਂਸਸ ਹੈ, ਮੈਂ ਤਾਂ ਅਰਸ਼ਦੀਪ ਕਲੇਰ ਦੇ ਖਿਲਾਫ ਹਾਂ, ਅਰਸ਼ਦੀਪ ਕਲੇਰ ਦੇ ਫਾਦਰ ਨੇ ਕੇਸ ਲੜੇ ਨੇ। ਉਹ ਭਾਈ, ਪਹਿਲੀ ਗੱਲ ਤਾਂ ਮੈਂ ਬਹੁਤ ਕਲੀਅਰ ਕਰ ਦਿਆਂ ਕਿ ਅਰਸ਼ਦੀਪ ਕਲੇਰ ਦੇ ਫਾਦਰ ਸੈਣੀ ਦੇ ਵਕੀਲ ਨਹੀਂ। ਪਰ ਹਾਂ, ਇੱਕ ਚੀਜ਼ ਮੈਂ ਨਾਲ ਇਹ ਵੀ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਐਸੇ ਵਕੀਲ ਨੇ ਜਿਹੜੇ ਪੁਲਿਸ ਵਾਲਿਆਂ ਦੇ ਕੇਸ ਲੜਦੇ ਨੇ, ਬਹੁਤ ਸਾਰੇ ਐਸੇ ਡਾਕਟਰ ਨੇ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕੀਤਾ ਹੋਣਾ, ਬਹੁਤ ਸਾਰੇ ਐਸੇ ਜਰਨਲਿਸਟ ਨੇ ਜਿਨ੍ਹਾਂ ਨੇ ਉਹਨਾਂ ਦੀ ਜਾ ਕੇ ਇੰਟਰਵਿਊ ਕੀਤੀ ਹੋਣੀ, ਕਿਉਂਕਿ ਇਹ ਤਾਂ ਸਾਰਾ ਇੱਕ ਅਫੀਸ਼ੀਅਲ ਹੈ। ਵਕੀਲ ਹੁਣ ਕਿਸੇ ਦਾ ਡਾਕੂ ਦਾ ਵਕੀਲ ਹੋ ਗਿਆ ਤਾਂ ਡਾਕੂ ਨਹੀਂ ਹੋ ਜਾਂਦਾ, ਕਾਤਲ ਦਾ ਵਕੀਲ ਹੋ ਗਿਆ ਤਾਂ ਉਹ ਕਾਤਲ ਨਹੀਂ ਹੋ ਜਾਂਦਾ। ਵਕੀਲ ਤਾਂ ਆਫੀਸਰ ਆਫ the court ਹੈ, ਉਹਨੇ ਤਾਂ ਕੋਰਟ ਨੂੰ ਫੈਕਟਸ ਦੱਸਣੇ ਨੇ। ਤਾਂ ਕੀ ਹੁਣ ਬੰਦੂਕ ਲੈ ਕੇ ਇਹ ਮਤਲਬ ਸਾਰੇ ਵਕੀਲ, ਸਾਰੇ ਡਾਕਟਰਾਂ, ਸਾਰੇ ਜਰਨਲਿਸਟਾਂ ਨੂੰ ਗੋਲੀ ਮਾਰਦਾ ਫਿਰੂਗਾ ਪੰਜਾਬ ਸਰਕਾਰ ਦਾ ਇੱਕ EMPLOYEE? ਫਿਰ ਤਾਂ ਮੈਨੂੰ ਲੱਗਦਾ ਕਿ ਇਹਦਾ ਮਾਨਸਿਕ ਸੰਤੁਲਨ ਇਸ ਬੰਦੇ ਦਾ ਖਰਾਬ ਹੈ, ਤਾਂ ਫਿੱਟ ਹੀ ਹੈ ਨਹੀਂ ਇੱਕ ਅਹੁਦੇ ਤੇ ਬੈਠਣ ਦੇ ਲਈ। ਜਿਹੜਾ ਸ਼ਰੇਆਮ ਕਹਿੰਦਾ ਕਿ ਮੈਂ ਰੰਜ ਰੱਖਦਾ, ਰੰਜ ਰੱਖ ਕੇ ਮੈਂ ਜਾ ਕੇ ਕਤਲ ਕਰ ਦੂੰਗਾ, ਤਾਂ ਫਿਰ ਇਹ ਤਾਂ ਇਸ ਅਹੁਦੇ ਤੇ ਬੈਠਣ ਦਾ ਫਿੱਟ ਹੀ ਨਹੀਂ। ਤੇ ਦੂਜੀ ਗੱਲ, ਜਤਿੰਦਰ ਭੰਗੂ ਸਾਹਿਬ ਸਾਹਮਣੇ ਆ ਕੇ ਹੁਣ ਮੈਨੂੰ ਇਹ ਵੀ ਕਲੈਰੀਫਾਈ ਕਰ ਦਿਓ ਕਿ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਅੰਮ੍ਰਿਤਪਾਲ ਤੇ ਐਨਐਸਏ ਪੰਜਾਬ ਸਰਕਾਰ ਨੇ ਲਾਇਆ, ਪੰਜਾਬ ਸਰਕਾਰ ਕਹਿੰਦੀ ਹੈ ਕਿ ਅੰਮ੍ਰਿਤਪਾਲ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਤਾਂ ਕੀ Jatinder Bhangu, engineer in chief of Punjab government, ਕੀ ਉਹ ਪੰਜਾਬ ਸਰਕਾਰ ਦੇ ਸਟੈਂਡ ਨਾਲ ਸਹਿਮਤ ਹੈ?
ਕੀ ਮੰਨਦੇ ਹੋ ਕਿ ਅੰਮ੍ਰਿਤਪਾਲ ਤੇ ਜਿਹੜਾ ਐਨਐਸਏ ਲੱਗਿਆ ਉਹ ਸਹੀ ਲੱਗਿਆ? ਹੁਣ ਅੱਜ ਜਤਿੰਦਰ ਭੰਗੂ ਦੱਸੇ ਵੀ ਉਹ ਐਨਐਸਏ ਸਹੀ ਹੈ, ਉਹ ਅੰਮ੍ਰਿਤਪਾਲ ਦੇ ਨਾਲ ਖੜਾ ਹੈ, ਫਿਰ ਮੁੱਖ ਮੰਤਰੀ ਸਾਹਿਬ ਲਈ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਬੰਦਾ ਉਹ ਬੰਦਿਆਂ ਦਾ ਸਾਥ ਦੇ ਰਿਹਾ ਹੈ ਜਿਹੜੇ ਦੇਸ਼ ਤੋੜਨ ਦੀ ਗੱਲ ਕਰਦੇ ਨੇ, ਜਿੱਦਾਂ ਪੰਜਾਬ ਸਰਕਾਰ ਕਹਿ ਰਹੀ ਹੈ, ਤੇ ਫਿਰ ਉਹ ਇੰਜੀਨੀਅਰ ਇਨ ਚੀਫ ਉਹਨੂੰ ਕਿਉਂ ਰੱਖਿਆ ਹੋਇਆ? ਤੇ ਫਿਰ ਜਾਂ ਦੋਗਲੀ ਨੀਤੀ ਨਾ ਖੇਡੋ ਕਿ ਉਰੇ ਅਹੁਦਾ ਮਿਲਿਆ ਹੋਇਆ, ਉਰੇ ਇੰਜੀਨੀਅਰ ਇਨ ਚੀਫ ਹਾਂ, ਅਰਸ਼ਦੀਪ ਕਲੇਰ ਦੇ ਖਿਲਾਫ ਤਾਂ ਬਹੁਤ ਖੁੰਦਕ ਹੈ, ਤੇ ਜਿਹੜੇ ਭਗਵੰਤ ਮਾਨ ਚੀਫ ਮਿਨਿਸਟਰ ਨੇ ਸਟੇਟ ਦੇ, ਜਿਨ੍ਹਾਂ ਨੇ ਐਨਐਸਏ ਲਾ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਸਿੱਟਿਆ, ਉੱਥੇ ਤਾਂ ਫਿਰ ਆਪਣੀ ਆਵਾਜ਼ ਖੁੱਲੀ ਨਾ, ਜਾਂ ਤਾਂ ਫਿਰ ਉੱਥੇ ਵੀ ਆਪਾਂ ਗੱਲ ਕਰੋ, ਇਹ ਗਾਲਾਂ ਕੱਢੋ ਮੁੱਖ ਮੰਤਰੀ ਨੂੰ, ਨਾਲੇ ਪਤਾ ਲੱਗ ਜੂ ਕਿਸ ਭਾਅ ਵਿਕਦੀ ਹੈ। ਜੇ ਅਗਲੇ ਨੇ ਦਸਾਂ ਮਿੰਟਾਂ 'ਚ ਪੁੱਠਾ ਨਾ ਟੰਗਤਾ, ਕੱਢੋ ਗਾਲਾਂ ਫਿਰ ਮੁੱਖ ਮੰਤਰੀ ਨੂੰ ਵੀ ਭਾਈ ਤੂੰ ਐਨਐਸਏ ਗਲਤ ਲਾਇਆ। ਸੋ ਜਿੱਥੇ ਆਪਾਂ ਨੂੰ ਸੂਟ ਕਰਦਾ ਆਪਾਂ ਉੱਥੇ ਕਹਿੰਦੇ ਆ ਮੈਂ ਅੰਮ੍ਰਿਤਪਾਲ ਦਾ ਬੰਦਾ ਹਾਂ, ਜਿੱਥੇ ਪਤਾ ਵੀ ਮੇਰੇ ਕੋਲੇ ਅਹੁਦਾ ਹੈ, ਹੁਣ ਮੈਂ ਅਹੁਦੇ ਤੇ ਬੈਠਾ, ਮੈਂ ਇੰਜੀਨੀਅਰ ਇਨ ਚੀਫ ਹਾਂ, ਉਰੇ ਮੈਨੂੰ ਸੌ ਤਰ੍ਹਾਂ ਦੀਆਂ ਸਹੂਲਤਾਂ ਨੇ, ਹੋਰ ਬੜਿਆ ਕੁਛ ਹੈ, ਉੱਥੇ ਮੈਂ ਪੰਜਾਬ ਸਰਕਾਰ ਸਹੀ ਹੈ। ਇਹ ਦੋਹਰੇ ਚਰਿੱਤਰ, ਇਹ ਦੋਗਲੇ ਬੰਦੇ ਇਹ ਸਵਾਲ ਆ ਕੇ ਖੜਾ ਕਰਨਗੇ ਸਾਡੇ ਤੇ। ਦਿਓ ਜਵਾਬ ਇਸ ਗੱਲ ਦਾ। ਅਕੇ ਜੀ ਅਰਸ਼ਦੀਪ ਕਲੇਰ ਨਾਲ ਤਾਂ ਮੇਰਾ ਲੈਵਲ ਹੀ ਨਹੀਂ, ਤੇ ਜੇ ਲੈਵਲ ਨਹੀਂ ਸੀ ਅਰਸ਼ਦੀਪ ਕਲੇਰ ਨਾਲ, ਫਿਰ ਉਹ ਦਿਨ ਫੋਨ ਕਿਉਂ ਕੀਤਾ? ਅਰਸ਼ਦੀਪ ਕਲੇਰ ਤਾਂ ਤੇਰੇ ਵਰਗੇ ਬੰਦਿਆਂ ਨੂੰ ਜਾਣਦਾ ਤੱਕ ਨਹੀਂ। ਮੇਰਾ ਨੰਬਰ ਕਿਤੋਂ ਲਿਆ ਸਾਰਿਆਂ ਨੂੰ ਪਤਾ ਹੈ। ਉਹ ਤੋਂ ਬਾਅਦ ਫੋਨ ਮੈਨੂੰ ਕੀਤਾ, ਜਾਨੋਂ ਮਾਰਨ ਦੀ ਧਮਕੀ ਮੈਨੂੰ ਦਵੇਂ, ਤੇ ਹਲੇ ਕਵੇਂ ਜੀ ਅਰਸ਼ਦੀਪ ਕਲੇਰ ਨਾਲ ਤਾਂ ਸਾਡਾ ਕੋਈ ਲੈਵਲ ਨਹੀਂ। ਮੈਂ ਐਡੇ ਦੋਗਲੇ ਕਿਰਦਾਰ, ਐਡੇ ਦੋਹਰੇ ਚਰਿੱਤਰ ਭੰਗੂ ਸਾਹਿਬ ਦੇਖੇ ਨਹੀਂ, ਅੱਜ ਦੁਨੀਆ ਨੇ ਦੇਖ ਲਿਆ ਕਿ ਪਹਿਲਾਂ ਧਮਕੀਆਂ ਵੀ ਦੇਣੀਆਂ, ਪਹਿਲਾਂ ਗੋਲੀਆਂ ਮਾਰਨ ਦੀ ਗੱਲਾਂ ਵੀ ਕਰਨੀਆਂ, ਪਹਿਲਾਂ ਕਹਿਣਾ ਮੈਂ ਪੰਜਾਹ ਬੰਦੇ ਮਾਰੇ, ਚਾਰ ਹੋਰ ਮਾਰਨੇ ਨੇ, ਤੇ ਜੇ ਹੁਣ ਪੁਲਿਸ ਕੋਲੇ ਐਪਲੀਕੇਸ਼ਨ ਚਲੀ ਗਈ ਤਾਂ ਆਪਾਂ ਇੰਨੀ ਛੇਤੀ ਹੁਣ ਆਪਾਂ ਭੱਜ ਲੈ ਕੇ ਹੁਣ ਪਤਾ ਨਹੀਂ ਸਾਡੇ ਤੇ ਕੀ ਕਾਰਵਾਈ ਹੋ ਜਾਣੀ ਹੈ। ਹੁਣ ਜਿਗਰਾ ਵੀ ਰੱਖੀਦਾ, ਜੇ ਧਮਕੀ ਦੇਣ ਦਾ ਜਿਗਰਾ ਰੱਖੀਦਾ ਤਾਂ ਕਾਰਵਾਈਆਂ ਦਾ ਸਾਹਮਣਾ ਕਰਨ ਦਾ ਵੀ ਜਿਗਰਾ ਰੱਖੀਦਾ। ਇਹ ਜਿਹੜੇ ਦੋਹਰੇ ਕਿਰਦਾਰ ਆਪਾਂ ਲੈ ਕੇ ਘੁੰਮ ਰਹੇ ਆ ਨਾ, ਇਹਦੇ ਨਾਲ ਕੱਖ ਨਹੀਂ ਨਿਕਲਣਾ। ਨਾਲੇ ਰਹੀ ਗੱਲ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਮਜੀਠਾ ਅਰਸ਼ਦੀਪ ਕਲੇਰ ਦਾ ਵੱਡਾ ਭਰਾ ਹੋਣ ਦੇ ਨਾਤੇ ਅਰਸ਼ਦੀਪ ਕਲੇਰ ਦੇ ਨਾਲ ਆ ਕੇ ਖੜੇ। ਸੋ ਜਿਹੜੇ ਗੱਲ ਅੱਜ ਕਹਿ ਰਿਹਾ ਮੈਂ ਜੀ ਸਬਕ ਸਿਖਾ ਦੂੰਗਾ ਜੀ, ਮੈਂ ਚੀਕਾਂ ਕਢਾ ਦੂੰਗਾ ਜੀ, ਉਹ ਅਸੀਂ ਚੀਕਾਂ ਨਿਕਲਦੀਆਂ ਆਪਣੀ ਅੱਖੀਂ ਦੇਖੀਆਂ ਨੇ ਸਰਕਾਰਾਂ ਦੇ ਵਿੱਚ। ਉਹੀ ਬਿਕਰਮ ਮਜੀਠੀਆ ਜਦੋਂ ਕੈਬਨਿਟ ਮਿਨਿਸਟਰ ਸੀ, Sardar Sukhbir Singh Badal deputy chief minister ਸੀ, ਅਸੀਂ ਉੱਥੇ ਦੇਖਿਆ ਵੀ ਕਿਵੇਂ ਸਰਸਰ ਕਰਕੇ ਇਹ ਚੀਕਾਂ ਨਿਕਲੀਆਂ ਨੇ, ਉੱਥੇ ਲੋਕਾਂ ਨੇ ਸਾਰਾ ਦੇਖਿਆ ਹੋਇਆ। ਸੋ ਅੱਜ ਬਾਹਲੀਆਂ ਫੜਾਂ ਮਾਰਨ ਦੀ ਲੋੜ ਨਹੀਂ, ਜਿਹੜੇ ਮੁੱਦੇ ਦੀ ਗੱਲ ਹੈ, ਮੁੱਦੇ ਦੀ ਗੱਲ ਤੇ ਆਵੇ ਕਿ ਪੰਜਾਬ ਸਰਕਾਰ ਦਾ ਇੰਜੀਨੀਅਰ ਇਨ ਚੀਫ ਪੰਜਾਹ ਬੰਦੇ ਮਾਰਨ ਦੀ ਗੱਲ ਕਰਦਾ ਹੋਵੇ, ਉਹਦੀ ਰਿਕਾਰਡਿੰਗ ਸਾਹਮਣੇ ਆ ਜੇ, ਆਪਣੀ ਕਾਲ ਡਿਟੇਲ ਮੰਨ ਲਵੇ ਕਿ ਹਾਂਜੀ ਮੈਂ ਕਾਲ ਕੀਤੀ ਹੈ, ਮੈਂ ਪੰਜਾਹ ਬੰਦਿਆਂ ਦੀ ਗੱਲ ਐਦਾਂ ਨਹੀਂ ਕੀਤੀ ਸੀ, ਮੈਂ ਪੰਜਾਹ ਬੰਦਿਆਂ ਦੀ ਗੱਲ ਐਦਾਂ ਕੀਤੀ ਸੀ, ਮਤਲਬ ਕੰਟੈਂਟ ਵੀ ਮੰਨਦਾ, ਸਾਰਾ ਕੁਝ ਮੰਨੀ ਜਾਂਦਾ, ਤੇ ਹਲੇ ਡਰੀ ਜਾਂਦਾ, ਭੱਜੀ ਜਾਂਦਾ ਜੀ ਏ ਆਈ ਜਨਰੇਟਡ।
ਉਹ ਮਾਮਾ, ਕਾਲ ਤਾਂ ਤੂੰ ਮੈਨੂੰ ਕੀਤੀ ਹੈ, ਏ ਆਈ ਜਨਰੇਟ ਮੈਂ ਕਰ ਲਈ। ਕਾਲ ਤੂੰ ਮੈਨੂੰ ਕਰ ਰਿਹਾ, ਧਮਕੀਆਂ ਤੂੰ ਮੈਨੂੰ ਦੇ ਰਿਹਾ, ਜਾਨੋਂ ਮਾਰਨ ਦੀ ਗੱਲ ਜਤਿੰਦਰ ਭੰਗੂ ਕਰ ਰਿਹਾ। ਸੋ ਅਰਸ਼ਦੀਪ ਕਲੇਰ ਬੜਾ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਤੇਰੇ ਵਰਗੇ ਬੰਦਿਆਂ ਤੋਂ ਅਸੀਂ ਡਰਦੇ ਨਹੀਂ। ਇਹ ਜਿਹੜਾ ਤੁਸੀਂ ਖੇਡ ਖੇਡਦੇ ਹੋ ਨਾ ਜੀ, ਅਸੀਂ ਫਲਾਣੇ ਦੇ ਜੀ ਫਲਾਣੇ ਦੇ, ਸਭ ਨੂੰ ਪਤਾ ਹੈ ਕਿ ਕੀ ਕੀ ਫੁਕਰੀਆਂ ਜਤਿੰਦਰ ਭੰਗੂ ਕਿੱਥੇ ਕਿੱਥੇ ਮਾਰਦਾ, ਕਿ ਮੇਰਾ ਫਲਾਣੇ ਨਾਲ ਹੈ ਜੀ, ਕਿਹੜੀ ਏਜੰਸੀ ਹੈ ਜੀ, ਉਹ ਸਾਰਾ ਕੁਝ ਉਰੀ ਹੈ। ਇਹ ਕਈ ਵਾਰੀ ਵਕਤ ਹੁੰਦਾ, ਇਹ ਪਰਮਾਤਮਾ ਹੈ, ਇਹ ਪਰਮਾਤਮਾ ਨੇ ਨੰਗਾ ਕਰਨਾ ਸੀ ਜਤਿੰਦਰ ਭੰਗੂ ਦਾ ਚਿਹਰਾ, ਤੇ ਉਹ ਇੱਕ ਜਿਹੜੀ ਥ੍ਰੈਟ ਕਾਲ ਕੀਤੀ, ਉਹਨੇ ਜਤਿੰਦਰ ਭੰਗੂ ਦਾ ਚਿਹਰਾ ਲੋਕਾਂ ਦੇ ਵਿੱਚ ਨੰਗਾ ਕਰਕੇ ਰੱਖਤਾ ਕਿ ਆਹ ਹੈ ਜਤਿੰਦਰ ਭੰਗੂ। ਸੋ ਬਾਹਲੀਆਂ ਲੰਬੀਆਂ ਚੌੜੀਆਂ ਫੜਾਂ ਮਾਰਨ ਦੀ ਲੋੜ ਨਹੀਂ। ਇਹ ਜਿਹੜੀ ਕਾਲ ਹੈ, ਇਹ ਹੰਡਰਡ ਪਰਸੈਂਟ ਜੈਨੂਅਨ ਹੈ। ਜਾਂ ਤੈਨੂੰ ਚੈਲੰਜ ਹੈ, ਇਹਨੂੰ ਝੂਠੀ ਸਾਬਤ ਕਰਕੇ ਦਿਖਾ ਦੇ। ਜਾਂ ਤੈਨੂੰ ਚੈਲੰਜ ਹੈ, ਇਹਨੂੰ ਝੂਠੀ ਸਾਬਤ ਕਰਕੇ ਦਿਖਾ ਦੇ, ਕਿਉਂਕਿ ਕਾਲ ਜਤਿੰਦਰ ਭੰਗੂ ਨੇ ਕੀਤੀ ਹੈ। ਇਹ ਕਾਲ ਬਕਾਇਦਾ ਮੈਂ ਆਪਣੇ ਫੋਨ ਤੇ ਇਹਦੀ ਵੀਡੀਓ ਰਿਕਾਰਡਿੰਗ ਕੀਤੀ ਹੈ। ਸੋ ਏ ਆਈ ਜਨਰੇਟਡ ਦਾ ਤਾਂ ਮੈਂ ਚੈਲੰਜ ਕਰਦਾ ਭੰਗੂ ਸਾਹਿਬ, ਪਰ ਦੂਜਾ ਚੈਲੰਜ ਇਹ ਹੈ ਕਿ ਇਹ ਜਿਹੜੀਆਂ ਆਪਾਂ ਖੇਡਾਂ ਖੇਡਦੇ ਆ ਨਾ, ਨਾਲੇ ਆਪਾਂ ਕਰਤੂਤਾਂ ਕਰਦੇ ਆ, ਫਿਰ ਆਪਾਂ ਕਰਤੂਤਾਂ ਤੋਂ ਭੱਜਦੇ ਆ, ਫਿਰ ਆਪਾਂ ਮੁੱਕਰਦੇ ਆ। ਇਹ ਅੱਜ ਤਮਾਸ਼ਾ ਸਾਰਿਆਂ ਨੇ ਖੜ ਕੇ ਦੇਖ ਲਿਆ ਕਿ ਕਿੱਡੀ ਕੁ ਆਪਾਂ ਮਾਲਕ ਆ। ਇਹਦਾ ਤਾਂ ਜਵਾਬ ਹੁਣ ਪੰਜਾਬ ਸਰਕਾਰ ਨੂੰ ਵੀ ਦੇਣਾ ਪਊ, ਪੰਜਾਬ ਦੀ ਪੁਲਿਸ ਨੂੰ ਵੀ ਦੇਣਾ ਪਊ ਕਿ ਇੱਕ ਸਰਕਾਰੀ ਮੁਲਾਜ਼ਮ ਇਸ ਤਰੀਕੇ ਦੇ ਨਾਲ ਗੱਲਾਂ ਕਰੇ ਔਰ ਆਪਦੇ ਜਿਹੜੇ ਸਟੇਟ ਦੇ ਬਾਸ਼ਿੰਦੇ ਨੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਗੱਲਾਂ ਕਰੇ, ਤਾਂ ਕੀ ਇਸ ਬੰਦੇ ਨੂੰ ਹੱਕ ਹੈ ਕਿ ਆਪਣੇ ਅਹੁਦੇ ਤੇ ਰਵੇ? ਇਹ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਗੱਲ।
ਕਲੇਰ ਸਾਹਿਬ, ਲੱਗਦਾ ਕਿ ਜਿਹੜਾ ਸਿੱਧਾ ਅੰਮ੍ਰਿਤਪਾਲ ਦਾ ਨਾਮ ਵਰਤ ਕੇ ਪਿੱਛੇ ਕਿਸੇ ਹੋਰ ਦੀ ਜਿਹੜੀ ਆ ਕਹੀ ਨੂੰ ਸਾਹਮਣੇ ਲਿਆਂਦਾ ਜਾ ਰਿਹਾ?
ਨਹੀਂ, ਮੈਂ ਤਾਂ ਇਹਨੂੰ ਇਹ ਪੁੱਛਦਾ ਵੀ ਏਜੰਸੀਆਂ ਦੇ ਬੰਦੇ ਤਾਂ ਇਹ ਸਾਨੂੰ ਦੱਸਦਾ, ਇਹਨੂੰ ਪੁੱਛੋ ਵੀ ਐਨਆਈਏ ਨੇ ਇਹਦੇ ਘਰੇ ਦੋ ਵਾਰੀ ਫਿਰ ਰੇਡ ਕਿਉਂ ਕੀਤੀ? ਦੱਸੇ ਨਾ ਆ ਕੇ। ਐਨਆਈਏ ਨੇ ਇਹਦੇ ਘਰੇ ਦੋ ਵਾਰੀ ਰੇਡ ਕੀਤੀ, ਅੰਮ੍ਰਿਤਪਾਲ ਨੂੰ ਸਰੈਂਡਰ ਇਹਨੇ ਕਰਾਇਆ। ਹਲੇ ਏਜੰਸੀਆਂ ਦੇ ਬੰਦੇ ਅਸੀਂ, ਮਤਲਬ ਖੇਡਾਂ ਇਹ ਖੇਡੇ, ਦੋਹਰਾ ਚਰਿੱਤਰ, ਮੈਂ ਕਹਿ ਰਿਹਾ ਨਾ ਦੋਹਰਾ ਚਰਿੱਤਰ। ਇੱਕ ਪਾਸੇ ਤਾਂ ਕਹਿੰਦਾ ਜੀ ਮੈਂ ਅੰਮ੍ਰਿਤਪਾਲ ਦੇ ਨਾਲ ਆ, ਦੂਜੇ ਪਾਸੇ ਜਿਹੜੀ ਪੰਜਾਬ ਸਰਕਾਰ ਨੇ ਐਨਐਸਏ ਲਾਇਆ ਉੱਥੇ ਅਹੁਦੇ ਵੀ ਮੰਨਣੇ ਨੇ, ਉਹ ਸਹੂਲਤਾਂ ਵੀ ਲੈਣੀਆਂ ਨੇ। ਸੋ ਦੋਹਰੇ ਕਿਰਦਾਰ ਆਪਦੇ ਨੇ, ਉਂਗਲ ਸਾਡੇ ਤੇ ਚੱਕੇ ਤਾਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਆ ਕੇ ਇਹ ਗੱਲ ਦੱਸ ਦਵੇ ਕਿ ਦੋ ਵਾਰੀ ਐਨਆਈਏ ਦੀ ਰੇਡ ਕਿਉਂ ਹੋਈ, ਅੰਮ੍ਰਿਤਪਾਲ ਨੂੰ ਸਰੈਂਡਰ ਕਿਹਨੇ ਕਰਵਾਇਆ। ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚੋਂ, ਜਿਹੜੀਆਂ ਰਾਕਟ ਲਾਂਚਰ, ਇਹ ਬੰਬ ਸਿੱਟਣ ਦੀਆਂ ਗੱਲਾਂ, ਪੰਜਾਹ ਬੰਦੇ ਮਾਰਨ ਦੀਆਂ ਗੱਲਾਂ, ਉਹ ਤਾਂ ਇਹ ਕਬੂਲੀ ਬੈਠਾ, ਉਹ ਤਾਂ ਬਿਲਕੁਲ ਜੈਨੂਅਨ ਹੈ, ਉਹ ਤਾਂ ਇਹਦਾ ਪਰਦਾ ਫਾਸ਼ ਹੋ ਜਾਣਾ। ਸੋ ਮੈਂ ਫੇਰ ਦੁਬਾਰਾ ਕਹਿਣਾ ਕਿ ਐਡਾ ਹੁਣ ਡਰ ਕੇ ਭੱਜੋ ਨਾ, ਹੁਣ ਸਾਹਮਣਾ ਕਰੋ, ਜੋ ਕੁਝ ਸਾਹਮਣੇ ਆ ਰਿਹਾ ਉਹਦਾ ਸਾਹਮਣਾ ਕਰੋ।
ਵੈਸੇ ਤਾਂ ਸਰਕਾਰੀ ਜਿਹੜੇ ਮਾਸਟਰ ਨੇ, ਉਹ ਬੱਚਿਆਂ ਦੇ ਬਾਰੇ ਵੀ ਬੋਲਦੇ ਹੋਏ ਡਰਦੇ ਨੇ ਪੱਤਰਕਾਰਾਂ ਨੂੰ ਜਾਂ ਕਿਸੇ ਨੂੰ ਕਹਿਣ ਦੇ, ਪਰ ਇਹ ਹੁਣ ਐਡੀ ਵੱਡੀ ਜੌਬ ਤੇ ਬੈਠੇ ਜੇ ਬੋਲ ਰਿਹਾ ਤਾਂ ਪਿੱਛੇ ਲੱਗਦਾ ਕਿ ਸਟੇਟ ਸਪਾਂਸਰ ਇਹ ਸਾਰਾ ਹੋ।
ਇਹ ਬਿਲਕੁਲ ਸਪਸ਼ਟ ਹੈ ਜੀ। ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਕ ਅਫਸਰ ਇਸ ਤਰੀਕੇ ਦਾ ਕੰਮ ਕਰ ਸਕਦਾ ਜੋ ਇਹ ਕਰ ਰਿਹਾ? ਇਹਦਾ ਜਦੋਂ ਜੀ ਕਰਦਾ ਕਿਸੇ ਨੂੰ ਫੋਨ ਕਾਲ ਲਾ ਕੇ ਦਬਕਾ ਦਿੰਦਾ, ਇਹਦਾ ਜਦੋਂ ਜੀ ਕਰਦਾ ਇਹ ਕਿਸੇ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਦਿੰਦਾ, ਇਹਦਾ ਜਦੋਂ ਜੀ ਕਰਦਾ ਇਹ ਟੀਵੀ ਇੰਟਰਵਿਊ ਕਰਨ ਲੱਗ ਜਾਂਦਾ। ਕੀ ਭਗਵੰਤ ਮਾਨ ਸਾਹਿਬ ਇਹ ਕੋਈ ਖਾਸ ਬੰਦਾ? ਕੀ ਇਹ ਬਾਕੀ ਅਫਸਰਾਂ ਵਾਂਗੂ ਇਹਦੇ ਤੇ ਜਿਹੜੇ ਸਰਵਿਸ ਰੂਲ ਹੈ ਤੁਹਾਡੇ ਸਟੇਟ ਦੇ, ਉਹ ਅਪਲਾਈ ਨਹੀਂ ਹੁੰਦੇ? ਇਹ ਤਾਂ ਜਵਾਬ ਮੁੱਖ ਮੰਤਰੀ ਦੇਣਗੇ ਨਾ, ਕਿਉਂਕਿ ਇਸ ਕਿਸਮ ਦਾ ਬੰਦਾ ਜਿਹਦੇ ਤੇ ਇੰਨੇ ਇਲਜ਼ਾਮ ਹੋਣ, ਜਿਹਦਾ ਐਡਾ ਸ਼ਾਊਡੀ ਕਰੈਕਟਰ ਹੋਵੇ, ਉਹ ਬੰਦਾ ਫਿਰ ਵੀ ਅੱਜ ਪੰਜਾਬ ਸਰਕਾਰ ਉਹਨੂੰ ਅਹੁਦੇ ਤੋਂ ਨਾ ਹਟਾਵੇ, ਉਹ ਤੇ ਪਰਚਾ ਨਾ ਦਰਜ ਕਰੇ, ਉਹਨੂੰ ਗ੍ਰਿਫਤਾਰ ਕਰਕੇ ਉਹਦੀ ਇਨਵੈਸਟੀਗੇਸ਼ਨ ਨਾ ਕਰੇ। ਇਹ ਬਹੁਤ ਵੱਡੇ ਸਵਾਲ ਅੱਜ ਪੰਜਾਬ ਸਰਕਾਰ ਤੇ ਨੇ, ਜਿਹਦੇ ਜਵਾਬ ਪੰਜਾਬ ਸਰਕਾਰ ਨੂੰ ਆਪ ਦੇਣੇ ਪੈਣਗੇ।
ਉਹ ਕਹਿ ਹੀ ਰਹੇ ਸੀ ਮੈਂ ਕਿਹਾ।